ਅਸੀਂ ਜਦੋਂ ਪਿੰਡੋਂ ਆਏ ਸੀਗੇ, ਬਿਲਕੁਲ ਹੀ ਮਤਲਬ ਐਂ ਸੀਗਾ ਬਈ ਮੈਂ ਪੜ੍ਹਨਾ ਹੈ, ਮਤਲਬ ਜੇਬ 'ਚ ਬਸ ਐਂ ਚਾਹ ਕੌਫੀ ਦੇ ਹੀ ਪੈਸੇ, ਕੌਫੀ ਤਾਂ ਅਸੀਂ ਪੀਂਦੇ ਹੀ ਨਹੀਂ ਸੀਗੇ, ਚਾਹ ਵਗੈਰਾ ਹੀ ਪੀਂਦੇ ਸੀਗੇ।
ਹੂੰ। ਪੜ੍ਹਨਾ ਬਸ ਜਾ ਕੇ ਤੇ ਕੁਝ ਬਣਨਾ। ਹੂੰ। ਹੂੰ। ਪਿੰਡ ਵਾਲੇ ਚਾਹ ਹੀ ਜ਼ਿਆਦਾ ਆਪਾਂ ਪੀਂਦੇ ਹੁੰਦੇ ਹਾਂ।
ਹਾਂ, ਚਾਹ, ਹਾਂ, ਕੌਫੀ ਤਾਂ ਇੱਥੇ ਹੀ ਆ ਕੇ ਸਿੱਖੀ ਹੈ।
ਹੂੰ, ਬਿਲਕੁਲ।
ਉਹ ਜਿਹੜਾ ਆਪਣਾ ਸਿੰਘ ਸ਼ਹੀਦ ਦਾ ਗੁਰਦੁਆਰਾ ਸਾਹਿਬ ਹੈ, ਉਹਦੇ ਸਾਹਮਣੇ ਇੱਕ ਬਹੁਤ ਵੱਡਾ ਗਰਾਊਂਡ ਹੈਗਾ ਜਿੱਥੇ ਅੱਜ ਕੱਲ੍ਹ ਮੋਲ ਬਣ ਰਹੀ ਹੈ।
ਹੂੰ।
ਉਸ ਗਰਾਊਂਡ 'ਚ ਉਹ ਕਬੱਡੀ ਟੂਰਨਾਮੈਂਟ ਹੁੰਦਾ ਸੀਗਾ। ਅਸੀਂ ਇੱਕ ਮਾਰੂਤੀ ਗੱਡੀ 'ਚ ਆਏ ਸੀਗੇ, ਉਹਦੇ 'ਚ 7-8 ਬੰਦੇ ਐ ਫਸ ਫਸਾ ਕੇ ਆਏ ਸੀਗੇ।
ਹੂੰ।
ਇੱਥੋਂ ਜਿਹੜੀ ਗੱਡੀ ਸੀਗੀ ਉਹ ਵੀ ਸਿਲੰਡਰ ਵਾਲੀ ਹੁੰਦੀ ਸੀਗੀ। ਸਾਨੂੰ ਇੱਕ ਸਰਦਾਰ ਜੀ ਨੇ ਫੜ ਲਿਆ।
मिलके हम punjab को रंगला punjab बनाएंगे और बिजली के मामले में punjab को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਅਸੀਂ ਜਦੋਂ ਪਿੰਡੋਂ ਆਏ ਸੀਗੇ, ਬਿਲਕੁਲ ਹੀ ਮਤਲਬ ਐਂ ਸੀਗਾ ਬਈ ਮੈਂ ਪੜ੍ਹਨਾ ਹੈ, ਮਤਲਬ ਜੇਬ 'ਚ ਬਸ ਐਂ ਚਾਹ ਕੌਫੀ ਦੇ ਹੀ ਪੈਸੇ, ਕੌਫੀ ਤਾਂ ਅਸੀਂ ਪੀਂਦੇ ਹੀ ਨਹੀਂ ਸੀਗੇ, ਚਾਹ ਵਗੈਰਾ ਹੀ ਪੀਂਦੇ ਸੀਗੇ।
ਹੂੰ। ਪੜ੍ਹਨਾ ਬਸ ਜਾ ਕੇ ਤੇ ਕੁਝ ਬਣਨਾ। ਹੂੰ। ਹੂੰ। ਪਿੰਡ ਵਾਲੇ ਚਾਹ ਹੀ ਜ਼ਿਆਦਾ ਆਪਾਂ ਪੀਂਦੇ ਹੁੰਦੇ ਹਾਂ।
ਹਾਂ, ਚਾਹ, ਹਾਂ, ਕੌਫੀ ਤਾਂ ਇੱਥੇ ਹੀ ਆ ਕੇ ਸਿੱਖੀ ਹੈ।
ਹੂੰ, ਬਿਲਕੁਲ।
ਪੇਸਟਰੀ ਅਸੀਂ ਤਾਂ ਕਦੇ ਪਹਿਲਾਂ ਵੀ ਨਹੀਂ ਪੀਏ, ਤਾਂ ਪੀ ਲੈਂਦੇ ਚਾਹ, ਮਤਲਬ ਉਹ ਸਟੂਸੀ 'ਤੇ ਆਦਤ ਪੈ ਜਾਂਦੀ ਹੈ।
ਟੀ ਲਵਰ ਹੋ ਤੁਸੀਂ? ਹੂੰ। ਹੂੰ, ਹੂੰ।
ਸਟੂਡੈਂਟ ਸੈਂਟਰ ਹੈ ਜਿਹੜਾ Punjab ਯੂਨੀਵਰਸਿਟੀ ਦਾ, ਜਦੋਂ ਉਹ ਜਗ੍ਹਾ ਹੀ ਇਹੋ ਜਿਹੀ ਹੈ।
ਬਿਲਕੁਲ, ਬਿਲਕੁਲ। ਉਹ ਜਗ੍ਹਾ ਹੀ ਇਹੋ ਜਿਹੀ ਹੈ।
ਅਤੇ ਹੁਣ ਵੀ ਜਦੋਂ ਕਦੇ ਮੌਕਾ ਮਿਲਦਾ, ਹੁਣ ਘੱਟ ਮਿਲਦਾ ਮੌਕਾ, ਅਤੇ ਜਦੋਂ ਮੌਕਾ ਮਿਲਦਾ ਉੱਥੇ ਜਾ ਕੇ ਮਤਲਬ ਅਸੀਂ ਚਲੇ ਜਾਂਦੇ।
ਹੂੰ।
ਬਟ ਮੈਂ ਉਹੀ ਤਾਂ ਇਹ ਇਹੋ ਜਿਹੀ ਚੀਜ਼ਾਂ ਬਹੁਤ ਕੁਝ ਦਿੱਤਾ ਹੈ ਪਰਮਾਤਮਾ ਨੇ, ਮਿਸਿੰਗ ਤਾਂ ਕੁਝ ਨਹੀਂ ਹੈ, ਪਰਮਾਤਮਾ ਨੇ ਚੰਗਾ ਹੀ ਚੰਗਾ ਕੀਤਾ ਸਾਰਾ ਦਾ ਸਾਰਾ।
ਹੂੰ। ਪਿੰਡ ਕਿੰਨੇ ਟਾਈਮ ਬਾਅਦ ਜਾਂਦੇ ਹੋ ਫਿਰ?
ਜਾਂਦੇ ਰਹਿੰਦੇ ਪਿੰਡ, ਜਾਂਦੇ ਰਹਿੰਦੇ। ਸਾਡੀ ਉੱਥੇ ਟੀਮ ਹੈ, ਉਹ ਕੰਮ ਕਰਦੀ ਰਹਿੰਦੀ ਹੈ। ਮੇਰੇ ਫਾਦਰ, ਮੇਰੀ ਮਦਰ ਅਤੇ ਫੈਮਿਲੀ ਹੈਗੀ ਆ, ਸਾਡੀ ਖੇਤੀਬਾੜੀ ਹੈ ਉੱਥੇ।
ਹੂੰ, ਹੂੰ। ਹੂੰ।
ਐਂਡ ਕਿਉਂਕਿ ਅਸੀਂ ਮੱਝਾਂ ਮੁੱਝਾਂ,
ਤੁਸੀਂ ਕਾਫੀ ਮਤਲਬ ਮੱਝਾਂ ਗਾਵਾਂ ਰੱਖਣ ਦੇ ਸ਼ੌਕੀਨ ਹੋ ਪੂਰਾ ਨਾ।
ਨਹੀਂ ਨਹੀਂ, ਮੈਂ ਬਚਪਨ ਤੋਂ ਹੀ ਅਸੀਂ ਰੱਖੀ ਹੈ, ਹੁਣ ਵੀ ਰੱਖਦੇ, ਮਤਲਬ ਹੁਣ ਵੀ ਰੱਖੀ ਹੋਈ ਹੈ ਮੈਂ।
ਹੂੰ। ਹੂੰ, ਹੂੰ।
ਔਰ ਕਹਿੰਦੇ ਆ ਕਿ ਖੇਤੀ ਨਾਲ ਅਸੀਂ ਜੁੜੇ ਹਾਂ, ਪੁਰਾਣੇ ਜੁੜੇ ਹਾਂ।
ਹੂੰ।
ਐਂਡ ਪਿੰਡ ਮੇ ਅਸੀਂ ਕਾਫੀ ਐਕਟੀਵਿਟੀ ਵੀ ਕਰ ਰਹੇ ਹਾਂ ਉੱਥੇ।
ਹੂੰ। ਪਿੰਡ ਰਹਿਣਾ ਪਸੰਦ ਆ ਜ਼ਿਆਦਾ ਤੁਹਾਨੂੰ ਕਿ ਸ਼ਹਿਰ ਦੇ ਵਿੱਚ?
ਦੇਖੋ ਜੀ, ਮੈਂ ਜਿੱਥੇ ਡਿਊਟੀ ਹੈ ਮੈਨੂੰ ਉੱਥੇ ਰਹਿਣਾ ਪਸੰਦ ਹੈਗਾ।
ਹੂੰ।
ਮਤਲਬ ਜਿੱਥੇ ਵੀ ਮੈਨੂੰ ਪੋਸਟਿੰਗ ਮਿਲਦੀ ਹੈ, ਜਨਰਲੀ ਮੈਂ ਉਸੀ ਸਟੇਸ਼ਨ 'ਤੇ ਰਹਿਣਾ ਜ਼ਿਆਦਾ ਪਸੰਦ ਕਰਦਾ।
ਹੂੰ।
ਜਿੱਥੇ ਵੀ ਜਾਇਆ ਜਾਂਦਾ, ਪਿੰਡ ਜਾਇਆ ਜਾਂਦਾ, ਜਦੋਂ ਵੀ ਟਾਈਮ ਲੱਗੇ ਆਪਾਂ ਗੇੜਾ ਮਾਰੀਦਾ।
ਹੂੰ।
ਨੇੜੇ ਹੀ ਮੇਰਾ ਪਿੰਡ, ਨੇੜੇ ਹੀ ਹੈ, punjab ਬਾਰਡਰ 'ਤੇ ਹੀ ਹੈ। ਜਿੱਥੇ ਵੀ ਕਿਸੇ ਵੀ ਕੋਨੇ ਤੋਂ 3 ਘੰਟਿਆਂ 'ਤੇ ਜ਼ਿਆਦਾ ਨਹੀਂ ਹੈਗਾ, ਇੱਥੇ 1.5-2 ਘੰਟੇ ਦਾ ਰਸਤਾ ਹੈਗਾ।
ਹੂੰ। ਹੂੰ।
ਪਰਮਿਸ਼ਨ ਲੈ ਕੇ ਜਾਈਦਾ ਹੁੰਦਾ।
ਹੂੰ। ਜੇ ਆਪਾਂ ਤੁਹਾਡੇ ਥੋੜ੍ਹਾ ਕਰੀਅਰ ਦੀ ਗੱਲ ਕਰੀਏ, ਤੁਸੀਂ ਮੈਨੂੰ ਲੱਗਦਾ ਫਸਟ ਤੁਹਾਡੀ ਜਿਹੜੀ ਅਪੁਆਇੰਟਮੈਂਟ ਸੀ ਤੁਸੀਂ ASP ਸੀ।
ਉਸ ਤੋਂ ਬਾਅਦ ਐਸਪੀ?
ਹਾਂਜੀ। ਹਾਂਜੀ, ਮੈਂ ASP Bathinda ਰਿਹਾ। ਸੁਖਚੈਨ ਸਿੰਘ ਗਿੱਲ ਸਾਹਿਬ ਸਾਡੇ SSP ਹੁੰਦੇ ਸੀਗੇ ਉਸ ਟਾਈਮ, 2012 ਦੀ ਗੱਲ ਹੈ ਜੀ।
ਹੂੰ। 2012 ਚ?
ਜੀ।
ਤੇ ਉਸ ਤੋਂ ਬਾਅਦ ਐਸਪੀ ਸੀ, ਅਬੋਹਰ ਵੀ ਰਹੇ ਹੋ ਮੈਨੂੰ ਲੱਗਦਾ।
ਮੈਂ SP Abohar ਵੀ ਰਿਹਾ ਜੀ, SP Abohar ਰਿਹਾ, then SSP Muktsar ਰਿਹਾ, SSP Hoshiarpur, ਫਿਰ ਮੋਹਾਲੀ ਮੌਕਾ ਮਿਲਿਆ, ਫਿਰ ਚੰਡੀਗੜ੍ਹ, ਫਿਰ ਮੁਕਤਸਰ ਮੈਂ 2 ਸਾਲ SSP ਰਿਹਾ ਜੀ।
ਹੂੰ। ਮੁਕਤਸਰ ਕਿੰਨਾ ਟਾਈਮ ਲਾਇਆ ਸੀ? 2 ਸਾਲ। ਮੋਹਾਲੀ 4 ਸਾਲ ਮਿਲੇ।
ਹਾਂਜੀ, ਉੱਥੇ ਮੇਰੇ ਦੋ ਟੈਨਿਓਰ ਸੀਗੇ, ਹੈ ਨਾ, ਕੁਛ ਟਾਈਮ ਮੈਂ ਤਰਨ ਤਾਰਨ ਲਾ ਕੇ।
ਹੂੰ। ਤੁਹਾਡੀ ਇਮੇਜ ਇੱਕ ਸਖਤ ਔਰ ਡਿਸਿਪਲਿਨਡ ਅਫਸਰ ਦੀ ਤੁਹਾਡੀ ਇੱਕ ਇਮੇਜ ਹੈਗੀ। ਕਈ ਵਾਰ ਹੁੰਦਾ ਬੰਦਾ ਸੋਚਦਾ ਹੈਗਾ, ਇੰਟਰੋਸਪੈਕਟ ਕਰਦਾ ਕੁਝ ਗੱਲਾਂ ਨੂੰ ਲੈ ਕੇ, ਤਾਂ ਮਤਲਬ ਉਹ ਤੁਹਾਡੀ ਪਰਸਨੈਲਿਟੀ ਉੱਦਾਂ ਹੀ ਹੈ ਜਾਂ ਫਿਰ ਨਾਰਮਲ ਤੁਸੀਂ ਉੱਦਾਂ ਦੀ ਕੋਈ ਉਹ ਨਹੀਂ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਈਵਨ ਕਦੇ ਵੀ ਜ਼ਿੰਦਗੀ ਵਿੱਚ ਜੇ ਮੌਕਾ ਮਿਲਦਾ ਤਾਂ ਅਸੀਂ ਇਹੀ ਸੋਚਦੇ ਕਿ ਵੀ ਨੀਵੇਂ ਬਣ ਕੇ ਰਹੀਏ ਅਤੇ ਜਿੰਨਾ ਹੋ ਸਕੇ ਚੰਗਾ ਕਰੀਏ।
ਹੂੰ।
ਮਤਲਬ ਕੋਈ ਪਰਮਾਤਮਾ ਕੋਈ ਗਲਤੀ ਨਾਲ ਵੀ ਕੋਈ ਸਾਡੇ ਹੱਥੋਂ ਕੋਈ ਗਲਤ ਕੰਮ ਨਾ ਕਰਾਏ, ਮਤਲਬ ਕੋਸ਼ਿਸ਼ ਇਹੀ ਰਹਿੰਦੀ ਹੈ।
ਹੂੰ।
ਜਾਣੇ ਅਣਜਾਣੇ ਦਾ ਮੈਂ ਕੁਛ ਕਹਿ ਨਹੀਂ ਸਕਦਾ, ਬਟ ਫਿਰ ਵੀ ਇਹੀ ਸੋਚਦੇ ਕਿ ਪਰਮਾਤਮਾ ਨੇ ਜਿੰਨਾ ਦਿੱਤਾ ਬਹੁਤ ਦਿੱਤਾ।
ਹੂੰ ਹੂੰ।
ਅਸੀਂ ਕੁਛ ਵੀ, ਅਸੀਂ ਜ਼ੀਰੋ ਤੋਂ ਸਟਾਰਟ ਕੀਤਾ ਸੀਗਾ, ਜੋ ਵੀ ਉਹ ਬੋਨਸ ਹੈ ਜੀ।
ਹੂੰ। ਹੂੰ।
ਬਿਲਕੁਲ ਮੈਂ ਐਬਸੋਲੂਟਲੀ ਇਸ ਥਿਊਰੀ ਮੇ ਬਿਲੀਵ ਕਰਦਾ ਐਂਡ ਮੈਂ ਚੱਲਣ ਦੀ ਵੀ ਕੋਸ਼ਿਸ਼ ਕਰਦਾ ਕਿ ਜੋ ਵੀ ਦਿੱਤਾ ਬਹੁਤ ਹੈਗਾ ਐਂਡ ਅਸੀਂ ਕੁਛ ਵੀ ਨਹੀਂ ਲੈ ਕੇ ਆਏ ਸੀਗੇ। ਜੋ ਇੰਨਾ ਇਹੋ ਜਿਹਾ ਮਤਲਬ ਪਰਮਾਤਮਾ ਕੁਛ ਦਊਗਾ, ਇਹ ਵੀ ਨਹੀਂ ਅਸੀਂ ਸੋਚਿਆ ਸੀਗਾ।
ਹੂੰ। ਹੂੰ।
ਸਾਡੇ ਵਾਸਤੇ ਇਹੀ ਮਤਲਬ ਟੂਰ ਹੈ, ਇਹੀ ਮਤਲਬ ਜਨਰਲੀ ਕੀ ਹੁੰਦਾ ਨਾ ਕਿ ਸਾਡੇ ਵਾਸਤੇ ਜੋ ਚੰਡੀਗੜ੍ਹ ਆਉਣਾ ਇੱਕ ਪਿਕਨਿਕ ਹੁੰਦੀ ਸੀਗੀ, ਬਹੁਤ ਵੱਡੀ ਗੱਲ ਹੁੰਦੀ ਸੀਗੀ।
Hard work is the key. ਹੂੰ।
ਲੁਧਿਆਣੇ ਬਾਰੇ ਅਸੀਂ ਸੋਚਦੇ ਹੁੰਦੇ ਸੀਗੇ। ਮੈਨੂੰ ਯਾਦ ਹੈ ਇੱਕ ਵਾਰ ਮੋਹਾਲੀ ਅਸੀਂ ਨਾ, ਮਤਲਬ 2001 ਦੀ ਗੱਲ ਹੈ, ਇੱਕ ਟੂਰਨਾਮੈਂਟ ਖੇਲਣ ਆਏ ਸੀਗੇ, ਕਬੱਡੀ ਦਾ ਹਾਂ, ਅਸੀਂ ਮਾਰੂਤੀ ਗੱਡੀ 'ਚ ਆਏ ਸੀਗੇ।
ਕਬੱਡੀ ਦਾ। ਕਿੰਨੇ ਸਾਲ ਦੇ ਸੀ ਉਦੋਂ?
ਇਹ ਸੀਗਾ ਮੈਂ BA first year ਮੇਂ ਸੀਗਾ ਉਸ ਟਾਈਮ।
Graduation first year.
ਮਹਾ ਗ੍ਰੈਜੂਏਸ਼ਨ ਮੇਰੀ ਕੰਪਲੀਟ ਨਹੀਂ ਹੋਈ ਸੀਗੀ।
ਹੂੰ ਹੂੰ।
ਐਂਡ ਅਸੀਂ ਉੱਥੇ ਮੋਹਾਲੀ ਟੂਰਨਾਮੈਂਟ, ਮੈਨੂੰ ਕੋਈ ਯਾਦ ਹੈ ਕਿ ਉਹ ਜਿਹੜਾ ਆਪਣਾ ਸਿੰਘ ਸ਼ਹੀਦ ਦਾ ਗੁਰਦੁਆਰਾ ਸਾਹਿਬ ਹੈ, ਉਹਦੇ ਸਾਹਮਣੇ ਇੱਕ ਬਹੁਤ ਵੱਡਾ ਗਰਾਊਂਡ ਹੈਗਾ ਜਿੱਥੇ ਅੱਜ ਕੱਲ੍ਹ ਮੋਲ ਬਣ ਰਹੀ ਹੈ।
ਹੂੰ
ਉਸ ਗਰਾਊਂਡ 'ਚ ਉਹ ਕਬੱਡੀ ਟੂਰਨਾਮੈਂਟ ਹੁੰਦਾ ਸੀਗਾ। ਅਸੀਂ ਇੱਕ ਮਾਰੂਤੀ ਗੱਡੀ 'ਚ ਆਏ ਸੀਗੇ, ਉਹਦੇ 'ਚ 7-8 ਬੰਦੇ ਆ ਫਸ ਫਸਾ ਕੇ ਆਏ ਸੀਗੇ।
ਹੂੰ।
ਇੱਥੋਂ ਜਿਹੜੀ ਗੱਡੀ ਸੀਗੀ ਉਹ ਵੀ ਸਿਲੰਡਰ ਵਾਲੀ ਹੁੰਦੀ ਸੀਗੀ। ਸਾਨੂੰ ਇੱਕ ਸਰਦਾਰ ਜੀ ਨੇ ਫੜ ਲਿਆ,
ਲੁਧਿਆਣੇ 'ਚ?
ਨਹੀਂ, ਉੱਥੇ ਮੋਹਾਲੀ 'ਚ।
ਮੋਹਾਲੀ 'ਚ।
ਅਤੇ ਅਸੀਂ ਬੜਾ ਉਹਨੂੰ, ਹਾਂ, CNG 'ਤੇ ਸੀਗੇ, ਬੜੀ ਮਿੰਨਤਾਂ ਕਰਕੇ ਅਸੀਂ ਨਿਕਲ ਗਏ।
CNG 'ਤੇ ਸੀ।
ਅਤੇ ਬਾਅਦ 'ਚ ਮਤਲਬ ਦੇਖੋ ਪਰ ਕਿਸਮਤ ਇਸ ਤੋਂ ਜ਼ਿਆਦਾ ਪਰਮਾਤਮਾ ਦੀ ਕਿਰਪਾ ਹੈ ਕਿ ਉੱਥੇ ਅਸੀਂ 4 ਸਾਲ ਸੇਵਾ ਕਰਨ ਦਾ ਮੌਕਾ ਮਿਲਿਆ ਬਤੌਰ SSP।
ਹੂੰ।
ਫਿਰ ਮੈਨੂੰ ਅੱਜ ਵੀ ਉਹ ਯਾਦ ਹੈ ਕਿ ਸਾਡੇ ਵਾਸਤੇ ਉਹ ਜਿਹੜਾ ਹੈਡ ਕੋਂਸਟੇਬਲ ਸੀਗਾ, ਮੈਨੂੰ ਯਾਦ ਹੈ ਸਰਦਾਰ ਜੀ, ਅਤੇ ਉਹਨੂੰ ਅਸੀਂ ਰਿਕੁਐਸਟ ਕੀਤੀ, ਜੀ ਅਸੀਂ ਤਾਂ ਬਾਹਰੋਂ ਆਏ ਹਾਂ ਜੀ, ਸਾਨੂੰ ਨਹੀਂ ਪਤਾ ਸੀਗਾ।
ਹੂੰ ਹੂੰ। ਹੂੰ।
ਅੱਛਾ, ਫਿਰ ਉਹਨੇ ਦੇਖਿਆ, ਪਤਾ ਨਹੀਂ ਜੀ ਹੁਣ ਮੈਂ ਹੁਣ ਯਾਦ ਕਰਦਾ ਕਿ ਉਸ ਗੱਡੀ ਉਹ ਸਾਨੂੰ ਉਹਨੇ ਇਹੀ ਕਿਹਾ ਕਿ ਕਾਕਾ ਤੁਸੀਂ ਇਹ ਦੱਸੋ, ਤੁਸੀਂ ਇੰਨੇ ਬੰਦੇ ਆਏ ਕਿਵੇਂ ਇਸ ਗੱਡੀ 'ਚ?
ਹੁਣ ਰਿਟਾਇਰ ਹੋ ਗਏ ਕਿ ਹੈਗੇ ਨੇ?
ਅਸੀਂ ਮਾਰੂਤੀ 800 ਮੇ 8 ਬੰਦੇ ਘੁਸੇ ਹੋਏ।
ਕਿੰਨੇ ਜਾਣੇ ਸੀ? 8।
ਹਾਂ, ਉਹ ਬੜੀ ਦੂਰੋਂ ਹਰਿਆਣੇ ਉੱਥੋਂ ਚੱਲ ਕੇ ਆਏ ਸੀਗੇ।
ਅੱਛਾ।
ਤਾਂ ਮੈਨੂੰ ਯਾਦ ਹੈ ਕਿ ਜੇ ਇਹੋ ਮਤਲਬ ਉਹ ਸ਼ਹਿਰ ਮੇ ਸਾਨੂੰ ਇਹੋ ਜਿਹਾ ਮੌਕਾ ਮਿਲ ਜਾਏ ਇਸ ਲੈਵਲ 'ਤੇ ਸੇਵਾ ਕਰਨਾ, ਇਸ ਤੋਂ ਵਧੀਆ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ।
ਹੂੰ। ਹੂੰ।
ਅਸੀਂ ਕਾਫੀ 10, 12, 15 ਸਾਲ ਅਸੀਂ ਕਬੱਡੀ ਖੇਡੀ ਹੈ ਐਂਡ ਬੜਾ ਵੇਟ 'ਤੇ, ਜਿਵੇਂ ਪਿੰਡਾਂ 'ਚ ਸ਼ੁਰੂ ਕਰਦੇ ਹਾਂ ਛੋਟੇ ਵੇਟ ਤੋਂ ਬੜੇ ਵੇਟ ਤੱਕ।
ਹੂੰ। ਹੂੰ ਹੂੰ।
ਐਂਡ ਸਾਡੇ ਨਾਲ ਦੇ ਪਲੇਅਰ ਹੈ ਕਾਫੀ, ਅੱਜ ਕੱਲ੍ਹ MLA Ghanaur ਉਹ ਸਾਡੇ ਨਾਲ ਕਬੱਡੀ ਖੇਡਦੇ ਰਹੇ ਹੈ। ਮੂਣਕ ਗੁਲਜ਼ਾਰੀ, ਉਹ ਸਾਡੇ ਨਾਲ ਖੇਡਦਾ ਰਿਹਾ।
ਗੁਰਲਾਲ ਘਨੌਰ।
ਹਾਂ, ਗੁਰਲਾਲ ਘਨੌਰ, ਉਹ ਸਾਡੇ ਨਾਲ ਖੇਡ, ਮਤਲਬ ਕਾਫੀ ਮਤਲਬ ਇਸ ਲੈਵਲ ਦੀ ਖੇਡਦੇ, ਪਰ ਸਡਨਲੀ ਇੱਕ ਦਿਨ ਦਿਮਾਗ 'ਚ ਆਇਆ ਕਿ ਨਹੀਂ ਯਾਰ, ਕੋਈ ਸਟੱਡੀ ਕਰਾਂਗੇ।